Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਨਵੀਂ ਗੱਟੀ ਰਾਜੋ ਕੇ ਖੜ੍ਹੇ ਹਾਂ ਜੀ। ਇੱਥੇ ਕਰੀਬ 300 ਏਕੜ ਜ਼ਮੀਨ ਸੀ ਪਿੰਡ ਦੀ, ਜਿਹੜੀ ਹੜ੍ਹਾਂ ਦੀ ਮਾਰ ਹੇਠ ਆਈ ਸੀ, ਉਹਦੀ ਬਿਜਾਈ ਦਾ ਕੰਮ ਚੱਲ ਰਿਹਾ। ਹੁਣ ਸਾਰੀ ਜ਼ਮੀਨ ਵਾਹ ਕੇ ਤਿਆਰ ਕਰਤੀ ਹੈ, ਸੁਹਾਗਾ ਵੱਜ ਚੁੱਕਿਆ। ਤੇ ਅੱਜ ਜਿਵੇਂ ਸਾਡੇ ਕੋਲੇ ਤਿੰਨ ਟਰੈਕਟਰਾਂ ਮਗਰ ਅਸੀਂ ਡਰਿੱਲ ਮਸ਼ੀਨਾਂ ਪਾਈਆਂ ਹੋਈਆਂ ਵਾ, ਜਿਹਨਾਂ ਕਣਕ ਦੀ ਬਿਜਾਈ ਸ਼ੁਰੂ ਹੋਣੀ ਆ। ਔਰ ਦੋ ਟਰੈਕਟਰ ਸਾਡੇ ਕੋਲੇ ਜਿਹੜੇ ਹੈਗੇ ਆ, ਉਹ ਸੁਪਰ ਸੀਡਰ ਵਾਲੇ ਆ। ਇੱਕ ਸੁਪਰ ਸੀਡਰ ਵਾਲਾ ਟਰੈਕਟਰ ਇੱਧਰ ਖੜ੍ਹਾ ਵਾ ਤੇ ਇੱਕ ਸੁਪਰ ਸੀਡਰ ਆਹ ਟਰੈਕਟਰ ਦੇ ਮਗਰ ਪਾਇਆ ਹੋਇਆ ਜੀ, ਮਹਿੰਦਰਾ ਦੇ ਮਗਰ। ਤੇ ਇਹ ਅੱਜ ਅਸੀਂ ਪੰਜ ਟਰੈਕਟਰਾਂ ਦੇ ਨਾਲ ਬਿਜਾਈ ਆ ਜਿਹੜੀ ਹੁਣ ਸ਼ੁਰੂ ਕਰਨ ਲੱਗੇ ਆ। 300 ਏਕੜ ਜ਼ਮੀਨ ਆ ਤੇ ਬਾਕੀ ਟਰੈਕਟਰਾਂ ਮਗਰ ਸਾਡੇ ਹਜੇ ਹਲ ਪਾਏ ਆ ਜਾਂ ਸੁਹਾਗੇ ਆ। ਪਰ ਜੇ ਇੱਥੋਂ ਲੋਕਲ ਇੱਕ ਦੋ ਹੋਰ ਸਾਨੂੰ ਡਰਿੱਲ ਮਸ਼ੀਨਾਂ ਮਿਲ ਜਾਣ ਤਾਂ ਥੋੜ੍ਹੀ ਹੋਰ ਤੇਜ਼ੀ ਹੋ ਜਾਵੇ, ਕਿਉਂਕਿ ਆਪਣੇ ਉੱਧਰੋਂ ਲੁਧਿਆਣੇ ਇਲਾਕੇ ਚੋਂ ਜਾਂ ਅਸੀਂ ਉੱਧਰੋਂ ਆਏ ਆ, ਜਿਹੜੇ ਟਰੈਕਟਰ ਉੱਧਰੋਂ ਅਸੀਂ ਲਿਆ ਨਹੀਂ ਸਕਦੇ ਸੀ। ਅਸੀਂ ਹਲ ਪਾ ਕੇ ਲੈ ਕੇ ਆਏ ਆ ਜਾਂ ਤਵੀਆਂ ਲੈ ਕੇ ਆਏ ਆ ਤਾਂ ਜਾਂ ਅਸੀਂ ਸੁਹਾਗੇ ਲੈ ਆਏ ਆ, ਪਰ ਡਰਿੱਲ ਮਸ਼ੀਨਾਂ ਨਹੀਂ ਲਿਆ ਸਕੇ। ਇੱਕ ਤਾਂ ਵੀਰਾਂ ਭੈਣਾਂ ਨੂੰ ਬੇਨਤੀ ਆ ਵੀ ਅੱਜ ਅਸੀਂ ਬਿਜਾਈ ਸ਼ੁਰੂ ਕਰਨੀ ਆ ਤੇ ਕੋਈ ਬਾਹਲਾ ਵੱਡਾ ਰਕਬਾ ਨਹੀਂ, 300 ਏਕੜ ਜ਼ਮੀਨ ਆ ਜਿਹੜੀ ਬੀਜਣੀ ਆ। ਔਰ ਇੱਥੇ ਬੜੇ ਛੋਟੇ ਕਿਸਾਨ ਨੇ ਸਾਰੇ, 2.5 2.5, 3 3, 4 4 ਕਿੱਲਿਆਂ ਵਾਲੇ, ਔਰ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ ਪੈਂਦਾ ਇਲਾਕਾ ਆ, ਸਾਹਮਣੇ ਪਾਕਿਸਤਾਨ ਦਾ ਇਲਾਕਾ ਪੈਂਦਾ ਵਾ। ਤੇ ਇੱਕ ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਆ, ਬੀਜ ਸਾਡੇ ਕੋਲੇ ਮਤਲਬ ਆ ਚੁੱਕਿਆ ਵਾ। 300 ਬੋਰੀ ਬੀਜ ਦੀ ਸਾਡਾ ਕਪੂਰੇ ਪਿੰਡ ਤੋਂ 250 ਬੋਰੀ ਆਈ ਆ ਤੇ 47 ਬੋਰੀਆਂ ਸਾਨੂੰ ਆਈਆਂ ਸੀਗੀਆਂ ਅਲਕੜਿਆਂ ਤੋਂ। ਤੇ ਬਾਕੀ ਜਿਹੜਾ ਡਾਈ ਦੀ ਹਜੇ ਵੀ ਸਮੱਸਿਆ ਬਣੀ ਹੋਈ, ਅੱਜ ਵੀ ਅਸੀਂ ਪਤਾ ਕਰੀ ਜਾਂਦੇ ਹਾਂ, ਡਾਈ ਨਹੀਂ ਮਿਲ ਰਿਹਾ ਕਿਸੇ ਪਾਸਿਓਂ। ਜਿਹੜਾ ਡਾਈ ਰੇਹ ਆ, ਇਹ ਜਾਂ ਤਾਂ ਮਤਲਬ ਸੁਸਾਇਟੀਆਂ 'ਚ ਵੀ ਨਹੀਂ ਮਿਲ ਰਿਹਾ, ਨਾ ਕਿਸੇ ਪ੍ਰਾਈਵੇਟ ਡੀਲਰਾਂ ਕੋਲੋਂ ਮਿਲ ਰਿਹਾ। ਤੇ ਜੇ ਦੱਸਦੇ ਆ ਵੀ ਪਿਆ ਹੈਗਾ, ਪਰ ਦੇ ਨਹੀਂ ਰਹੇ। ਸੁਸਾਇਟੀਆਂ 'ਚ ਵੀ ਦੱਸਦੇ ਆ ਪਿਆ ਵਾ, ਪਰ ਉਹ ਪਤਾ ਨਹੀਂ ਕਿਉਂ। ਇੱਕ ਇਹ ਜਿਹੜੇ ਕਿਸਾਨ ਆ ਇੱਥੋਂ ਵਾਲੇ, ਇਹਨਾਂ ਦੀਆਂ ਮਤਲਬ ਜ਼ਮੀਨਾਂ ਪੱਕੀਆਂ ਨਹੀਂ ਹੋਣ ਕਰਕੇ ਇਹਨਾਂ ਨੂੰ ਕਿਸਾਨਾਂ ਨੂੰ ਸੁਸਾਇਟੀਆਂ 'ਚੋਂ ਨਹੀਂ ਮਿਲਦਾ। ਸਹਿਕਾਰੀ ਬੈਂਕਾਂ 'ਚ ਇਹਨਾਂ ਦੇ ਖਾਤੇ ਨਹੀਂ ਹੈਗੇ, ਜੇ ਹੈਗੇ ਆ ਤਾਂ ਕਈ ਡਿਫਾਲਟਰ ਹੋ ਚੁੱਕੇ ਆ, ਕਿਉਂਕਿ ਸਰਕਾਰੀ ਮੁਆਵਜ਼ਾ ਵੀ ਨਹੀਂ ਇਹਨਾਂ ਨੂੰ ਮਿਲਦਾ। ਔਰ ਛੋਟੇ ਕਿਸਾਨ ਹੋਣ ਕਰਕੇ ਹੁਣ ਇਸ ਵਾਰ ਇਹਨਾਂ ਨੂੰ ਡਾਈ ਜਾਂ ਯੂਰੀਆ ਸੁਸਾਇਟੀਆਂ 'ਚੋਂ ਬਿਲਕੁਲ ਵੀ ਨਹੀਂ ਮਿਲ ਰਿਹਾ। ਤੇ ਪਰ ਜਿਹੜੇ ਪਿੰਡਾਂ 'ਚ ਜਿੱਥੇ ਕਿਤੇ ਮਿਲਦਾ ਵਾ, ਜਾਂ ਤਾਂ ਸਾਨੂੰ ਤੁਸੀਂ ਥੋੜ੍ਹਾ ਗਾਈਡ ਕਰ ਦਿਓ ਵੀ ਕਿੱਥੋਂ ਮਿਲ ਸਕਦਾ, ਅਸੀਂ ਉੱਥੋਂ ਲੈ ਲਾਂਗੇ। ਤੇ ਜਾਂ ਕੋਈ ਵੀਰ ਭਰਾ ਜਿਹੜੇ ਸਾਡੇ ਵੀਡੀਓ ਦੇਖਦੇ ਆ, ਕੋਈ 5-5, 10-10 ਗੱਟੇ ਵੀ ਜੇ ਆਪਾਂ ਦਈਏ ਤਾਂ ਆਪਾਂ ਇਸ ਨਗਰ ਦੀ ਮਦਦ ਕਰ ਸਕਦੇ ਹਾਂ ਇੱਥੇ। ਤੇ ਇਹ ਨਗਰ ਦੇ ਵਿੱਚ ਜਿਵੇਂ ਅੱਗੇ ਵੀ ਅਕਸਰ ਅਸੀਂ ਦੱਸਦੇ ਹਾਂ ਵੀ ਬੜੇ ਛੋਟੇ ਕਿਸਾਨ ਨੇ, ਤੁਸੀਂ ਦੇਖ ਸਕਦੇ ਹੋ 1.5 1.5, 2-2, 2.5 2.5 ਏਕੜ ਦੇ ਟੱਕ ਨੇ ਛੋਟੇ ਛੋਟੇ, ਔਰ ਸਾਰੇ ਪਿੰਡ 'ਚ ਪੰਜ ਤੋਂ ਛੇ ਟਰੈਕਟਰ ਨੇ। ਬਾਕੀ ਤੁਸੀਂ ਇਸ ਗੱਲ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿੰਨੀ ਕੁ ਵੱਡੀ ਜ਼ਮੀਨ ਵਾਲੇ ਪਿੰਡ ਨੇ, ਹਨਾ। ਪਰ ਸਾਰੇ ਛੋਟੇ ਕਿਸਾਨ ਨੇ ਔਰ ਝੋਨਾ ਖੜ੍ਹਾ ਇਹਨਾਂ ਦਾ ਬਿਲਕੁਲ ਗਲ ਗਿਆ, ਬਰਬਾਦ ਹੋ ਗਿਆ।
ਔਰ ਮੰਨ ਲਓ ਇਹਨਾਂ ਨੇ ਹੁਣ ਦੁਬਾਰਾ ਜਿਹੜੀ ਬਿਜਾਈ ਕਰਨੀ ਸੀ, ਉਹਦੇ ਵਾਸਤੇ ਨਾ ਤਾਂ ਆੜ੍ਹਤੀਆਂ ਤੋਂ ਮੂਹਰੇ ਐਡਵਾਂਸ ਮਿਲਣਾ ਸੀ ਇਹਨਾਂ ਨੂੰ ਵੀ ਜਿਹੜਾ ਲਿਆ ਕੇ ਆਪਦਾ ਬੀਜ ਪਾ ਲੈਂਦੇ ਤੇ ਬਿਜਾਈ ਕਰ ਲੈਂਦੇ। ਤੇ ਇਹ waheguru ਨੇ ਡਿਊਟੀ ਸਾਡੀ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਲਾਈ ਆ ਤੇ ਅਸੀਂ ਇਹ ਪਿੰਡ ਦੇ ਵਿੱਚ ਆ ਕੇ ਸੇਵਾ ਲਈ ਸੀ। ਤੇ ਜਿਹੜੀ ਪਿਛਲੇ 6 ਦਿਨਾਂ ਤੋਂ ਲਗਾਤਾਰ ਟਰੈਕਟਰ ਚੱਲ ਰਹੇ ਨੇ ਸੇਵਾ ਦੇ ਵਿੱਚ, ਵੀਰ ਆਏ ਹੋਏ ਨੇ, ਮੁੱਦਕੀ ਤੋਂ ਆਏ ਹੋਏ ਨੇ, ਫਿਰ ਬੱਧਨੀ ਤੋਂ ਆਏ ਹੋਏ ਨੇ, ਜਗਰਾਉਂ ਤੋਂ, ਕੋਠੇ ਰਾਲਾ ਪਿੰਡ ਤੋਂ ਆਏ ਹੋਏ ਨੇ, ਲੁਧਿਆਣੇ ਤੋਂ, ਫਿਰ ਇਸ ਨਗਰ ਦੇ ਵੀ 3-4 ਟਰੈਕਟਰ ਸਾਡੇ ਨਾਲ ਲੱਗੇ ਨੇ। ਤੇ ਤੇਲ ਦੀ ਸੇਵਾ ਜਿਹੜੀ ਸੀਗੀ, ਤੇਲ ਆਪਣੇ ਕੋਲ ਕਿੰਨਾ ਪਿਆ ਹੁਣ ਸੋਨੀ?
ਹੈਗਾ ਜੀ, ਉਹ ਟੈਂਕ 1000 ਲੀਟਰ ਹੈਗਾ ਜੀ।
ਤੇਲ ਸਾਡੇ ਕੋਲੇ ਹੈਗਾ ਜਿੰਨਾ ਕੁ ਚਾਹੀਦਾ ਲਗਭਗ ਸਾਡਾ ਸਰਜੂ ਤੇਲ ਨਾਲ। ਔਰ ਬੀਜ ਵੀ ਸਾਡੇ ਕੋਲੇ ਆ ਗਿਆ ਵਾ, ਬੀਜ ਵੀ 300 ਏਕੜ ਦਾ ਲਗਭਗ ਆ ਗਿਆ, ਕੋਈ 20-50 ਗੱਟੇ ਚਾਹੀਦੇ ਹੋਣਗੇ, ਜ਼ਿਆਦਾ ਨਹੀਂ ਚਾਹੀਦੇ। ਪਰ DAP ਨਹੀਂ ਹੈਗਾ ਸਾਡੇ ਕੋਲੇ, DAP ਦੀ ਲੋੜ ਆ, ਕਿਉਂਕਿ ਜੇ ਅੱਜ ਅਸੀਂ ਬਿਜਾਈ ਸ਼ੁਰੂ ਕਰਦੇ ਹਾਂ, ਅੱਜ ਕਿੰਨੇ ਕਰ ਦਾਂਗੇ ਆਪਾਂ ਦੀ ਬਿਜਾਈ ਜੇ ਆਪਾਂ ਲੱਗਦੇ ਹਾਂ ਅੱਜ? ਚਾਰ ਆਪਣੇ ਕੋਲੇ ਇਸ ਟਾਈਮ 5 ਟਰੈਕਟਰ ਆ, 2 ਸੁਪਰ ਸੀਡਰ ਤੇ 3 ਡਰਿੱਲਾਂ।
100 ਕਿੱਲਾ ਟੱਪ 100 ਕਿੱਲਾ ਟੱਪ।
100 ਕਿੱਲਾ ਤੋਂ ਟੱਪ ਜੂ।
100 ਕਿੱਲਾ ਟੱਪਦੇ ਜੀ ਅੱਜ ਆਪਾਂ ਕੋਲ ਪੂਰਾ DAP ਆਉਂਦਾ ਹੈਗਾ।
ਜੇ DAP ਹੋਵੇ, ਹੁਣ DAP ਸਾਡੇ ਕੋਲੇ ਸਿਰਫ 42 ਗੱਟੂ ਪਏ ਆ ਹਜੇ ਫਿਲਹਾਲ।
42 ਕਿੱਲੇ।
42 ਕਿੱਲਿਆਂ ਦਾ ਸਾਡੇ ਕੋਲ DAP ਪਿਆ ਵਾ, ਬਾਕੀ DAP ਦੀ ਲੋੜ ਆ, ਪਰ ਸਾਨੂੰ ਕਿਤੋਂ ਮਿਲ ਵੀ ਨਹੀਂ ਰਿਹਾ। ਔਰ ਸਾਨੂੰ ਜਾਂ ਤਾਂ ਤੁਸੀਂ ਥੋੜ੍ਹਾ ਗਾਈਡ ਕਰੋ ਵੀ ਕਿੱਥੋਂ ਲੈ ਲਈਏ, ਤਾਂ ਜੋ ਅੱਜ ਜਿਹੜੀ ਸਾਡੀ ਬਿਜਾਈ ਦੀ ਸੇਵਾ ਸ਼ੁਰੂ ਹੋਣੀ ਹੈ ਰੁਕੇ ਨਾ ਕਿਸੇ ਤਰੀਕੇ। ਇਹ ਬਹੁਤ ਤੁਹਾਡਾ ਧੰਨਵਾਦ ਹੋਊਗਾ ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਆ ਸਾਰੇ ਜਿਹੜੇ ਟਰੈਕਟਰ ਲੈ ਕੇ ਇੱਥੇ ਪਹੁੰਚੇ ਆ, ਨਗਰ ਦੇ ਵੀ, ਹੋਰ ਸਾਰੇ ਪੰਚਾਇਤ ਖੜੀ ਹੈ, ਸਰਪੰਚ ਸਾਹਿਬ ਵੀ ਖੜੇ ਸੀ ਇੱਥੇ, ਆ ਖੜੇ ਨੇ ਸਰਪੰਚ ਸਾਹਿਬ, ਮੌਜੂਦਾ ਸਰਪੰਚ ਨੇ ਤਾਰ ਸਿੰਘ, ਤੇ ਮੁੱਦਕੀ ਵਾਲੇ ਬਾਈ ਦਾ ਅੰਗਰੇਜ਼ ਸਿੰਘ ਦਾ ਵੀ ਧੰਨਵਾਦ ਆ ਜਿਹਨੇ ਟਰੈਕਟਰ ਭੇਜਿਆ ਵਾ ਸਪੈਸ਼ਲ ਧੰਨਵਾਦ। ਦੁੱਲਾ ਸਾਡਾ ਵੀਰ, ਗੁਰਪ੍ਰੀਤ ਵੀਰ ਹੋਣੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੇ ਜਗਦੀਪ ਸਾਡਾ ਵੀਰ ਬੱਧਨੀ ਤੋਂ ਟਰੈਕਟਰ ਲੈ ਕੇ ਆਇਆ ਹੋਇਆ, ਤੇ ਜਸਵੀਰ ਸਿੰਘ ਬੁਰਜ ਹਰੀ ਸਿੰਘ ਵਾਲੇ ਤੋਂ ਟਰੈਕਟਰ ਲੈ ਕੇ ਆਏ ਹੋਏ ਆ, ਤੇ ਹਨੀ ਸਾਡਾ ਮਾਮਾ ਜੰਗੀਰ ਸਿੰਘ ਕੋਠੇ ਰਾਲਾਂ ਤੋਂ, ਤੇ ਬਿੰਦਾ ਸਾਡਾ ਜਗਰਾਉਂ ਤੋਂ ਕੋਠੇ ਰਾਲਾਂ ਤੋਂ, ਭੁਪਿੰਦਰ ਸਿੰਘ ਗਿੱਲ। ਮਤਲਬ ਇਹ ਸਾਰੇ ਵੀਰਾਂ ਦੇ ਸਹਿਯੋਗ ਨਾਲ ਰਲ ਕੇ ਅਸੀਂ ਇਹ ਉਪਰਾਲਾ ਕੀਤਾ, ਕਿਉਂਕਿ ਜਦੋਂ ਕਿਸਾਨਾਂ ਨੂੰ ਇੱਥੇ ਲੋੜ ਸੀਗੀ, ਜਦੋਂ ਹੜ੍ਹ ਆਏ ਸੀ, ਉਦੋਂ ਆਪਾਂ ਟਰਾਲੀਆਂ ਭਰ ਭਰ ਕੇ ਰਾਸ਼ਨ ਦੀਆਂ, ਫਲ ਫਰੂਟ ਦੀਆਂ, ਦਵਾਈਆਂ ਦੀਆਂ ਭੇਜੀਆਂ, ਤੇ ਅਸੀਂ ਉਦੋਂ ਸੰਗਤ ਨੂੰ ਬੇਨਤੀ ਕਰਦੇ ਸੀ ਵੀ ਹੁਣ ਥੋੜ੍ਹਾ ਰੁਕ ਜਾਓ, ਠਰਮੇ ਨਾਲ ਆਇਓ, ਬਾਅਦ 'ਚ ਜਦੋਂ ਲੋੜ ਪਊਗੀ ਉਦੋਂ ਸਾਥ ਦਿਓ। ਲੋੜ ਉਦੋਂ ਪੈਣੀ ਹੈ ਜਦੋਂ ਇਹਨਾਂ ਲੋਕਾਂ ਨੇ ਉੱਠ ਕੇ ਖੜ੍ਹੇ ਹੋਣਾ, ਇਹ ਪਾਣੀ ਸੁੱਕਣਾ ਤੇ ਫਸਲਾਂ ਬੀਜਣੀਆਂ ਵਾ। ਤੇ ਹੁਣ ਯਕੀਨ ਮੰਨਿਓ ਇਸ ਟਾਈਮ ਬਹੁਤ ਘੱਟ ਲੋਕ ਆ ਰਹੇ ਨੇ ਇੱਥੇ। ਆਲੇ ਦੁਆਲੇ ਦੇ ਕਈ ਪਿੰਡਾਂ ਦੇ ਬੰਦੇ ਸਾਡੇ ਕੋਲ ਇੱਥੇ ਆਉਂਦੇ ਆ ਵੀ ਸਾਡੀ ਜ਼ਮੀਨ ਵਾਹ ਦਿਓ, ਸਾਡੇ ਕੋਈ ਨਹੀਂ ਆਇਆ। ਕਈ ਇੱਕ ਦੋ ਪਿੰਡ ਨੇ ਆਸੇ-ਪਾਸੇ ਜਿਹੜੇ ਸਾਨੂੰ ਮੰਨ ਲਓ ਸੁਨੇਹਾ ਦੇ ਰਹੇ ਨੇ ਵੀ ਸਾਡੇ ਪਿੰਡ ਦੀ ਬਿਜਾਈ ਵੀ ਕਰ ਦਿਓ, ਵੀ ਸਾਡੇ ਪਿੰਡ 'ਚ ਕੋਈ ਮਦਦ ਨਹੀਂ ਮਿਲੀ ਕਿਸੇ ਪਾਸੇ। ਔਰ ਇਹ ਪਿੰਡ ਉਹ ਨੇ ਜਿਨ੍ਹਾਂ ਨੂੰ ਸੱਚੀਓ ਹੀ ਜ਼ਰੂਰਤ ਸੀ ਔਰ ਬੜੇ ਮਾੜੇ ਹਾਲਾਤਾਂ ਦਾ ਸਾਹਮਣਾ ਕੀਤਾ ਇਹਨਾਂ ਨੇ। ਤੇ ਉਹ ਪੈਸਾ ਜਿਹੜਾ ਕਰੋੜਾਂ ਰੁਪਈਆ ਉਸ ਟਾਈਮ ਆਪਾਂ ਰਾਸ਼ਨਾਂ ਤੇ ਜਾਂ ਹੋਰ ਚੀਜ਼ਾਂ ਤੇ ਲਾਤਾ ਬੇਫਾਲਤੂ, ਉਹ ਲੋਕਾਂ ਨੂੰ ਦੇਤਾ ਜਿਨ੍ਹਾਂ ਨੂੰ ਲੋੜ ਵੀ ਨਹੀਂ ਸੀਗੀ।
ਹੁਣ ਲੋੜ ਆ, ਹੁਣ ਦੁਬਾਰਾ ਫੇਰ ਤੋਂ ਸਾਨੂੰ ਅੱਗੇ ਹੋ ਕੇ, ਜਾਗਰੂਕ ਹੋ ਕੇ ਆਪਾਂ ਇੱਥੇ ਇਹਨਾਂ ਨੂੰ ਇਹ ਨਾ ਕਰੀਏ ਵੀ ਆਪਾਂ ਪੈਸਿਆਂ ਦੀ ਗੱਲ ਕਰਦੇ। ਬੀਜ ਦੇ ਸਕਦੇ ਹੋ ਤੁਸੀਂ, ਡਾਈ ਰੇਹ, ਯੂਰੀਆ ਰੇਹ ਦੇ ਸਕਦੇ ਆ ਆਪਾਂ, ਡੀਜ਼ਲ ਦੇ ਸਕਦੇ ਆ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਲੋੜ ਆ, ਉੱਥੇ ਆਪਾਂ ਟਰੈਕਟਰ ਹੀ ਚਾਰ ਚਾਰ ਪੰਜ ਪੰਜ ਆਪੋ ਆਪਣੇ ਪਿੰਡਾਂ ਤੋਂ ਇਕੱਠੇ ਹੋ ਕੇ ਮੁੰਡੇ ਆ ਜਾਣ ਤੇ 5-5 4-4 ਦਿਨ ਲਵਾ ਜਾਣ, ਤੇ ਜਿਹਦੇ ਨਾਲ ਇਹਨਾਂ ਦੀ ਵੱਡੀ ਮਦਦ ਹੋਊਗੀ। ਤੇ ਬਹੁਤ ਧੰਨਵਾਦ ਆ, ਵੀਡੀਓ ਨੂੰ ਸ਼ੇਅਰ ਕਰਿਓ ਤੇ DAP ਦੀ ਜ਼ਰੂਰ ਸਾਨੂੰ ਅੱਜ ਤੁਹਾਡੇ ਕਿਸੇ ਵੀ ਭੈਣ ਭਰਾ ਦੇ ਫੋਨ ਦੀ ਉਡੀਕ ਰਹੂਗੀ ਵੀ ਅਸੀਂ ਜਿਹੜਾ ਅੱਜ ਸੇਵਾ ਦਾ ਕੰਮ ਆ ਇਹ ਨੇਪਰੇ ਚਾੜ੍ਹ ਸਕੀਏ। Waheguru ji ਕਾ ਖਾਲਸਾ, waheguru ਜੀ ਕੀ।